ਪਿਆਰ ਕਰਨਾ ਸਿਖਾਇਆ ਹੀ ਨਹੀਂ। ਜੇ ਸਿਖਾਇਆ ਹੁੰਦਾ, ਇੱਥੇ ਰਹਿਣ ਬਾਰੇ ਸੋਚਦੇ, ਇੱਥੇ ਰਹਿਣ ਬਾਰੇ ਸੋਚਦੇ ਤੇ ਇੱਥੇ ਦੀ ਐਜੂਕੇਸ਼ਨ ਲੈਂਦੇ। ਜਿਹੜੇ ਬੱਚੇ, ਮੈਂ ਤੇ ਉਦੋਂ ਸਟੇਜ ਤੇ ਬੋਲਿਆ, ਹਿੰਦੁਸਤਾਨ 'ਚ ਤਿੰਨ ਬੰਦਿਆਂ ਕੋਲ ਪਾਵਰ ਹੈ, ਪੀਐਮ, ਸੀਐਮ ਤੇ ਡੀਐਮ। ਪੀਐਮ ਸਾਨੂੰ ਕੋਈ ਬਣਾਏਗਾ ਨਹੀਂ ਮਾਈਨੋਰਿਟੀ 'ਚ, ਸੀਐਮ ਸਾਨੂੰ ਕੋਈ ਬਣਾਏਗਾ ਨਹੀਂ, ਸਿਰਸਾ ਸਾਹਿਬ ਨੂੰ ਨਹੀਂ ਬਣਾਇਆ, ਮਾਈਨੋਰਿਟੀ ਸੀਗੇ। ਡੀਐਮ ਤੇ ਬਣ ਸਕਦੇ ਆ, ਪੜ੍ਹ ਲਿਖ ਕੇ ਡੀਐਮ ਬਣ ਸਕਦੇ ਆ, ਸਾਨੂੰ ਰੋਕ ਨਹੀਂ ਸਕਦਾ ਕੋਈ। ਮਗਰ ਮਗਰ ਡੀਐਮ ਵਾਸਤੇ ਅਸੀਂ ਤਿਆਰੀ ਨਹੀਂ ਕਰਾਈ। ਬੱਚਿਆਂ ਨੂੰ ਦੇਤਾ ਮੋਬਾਈਲ, ਦਿਖਾਤੀਆਂ ਵੀਡੀਓ। ਹੁਣ ਮੈਂ ਵੀਡੀਓ ਤੇ ਆਉਣਾ। ਆਪ ਮੈਂ ਇਸ ਲਈ ਤੁਹਾਨੂੰ ਇਹ ਗੱਲ ਕਹਿ ਰਿਹਾ ਕਿ ਤੁਸੀਂ ਜਿੰਨੇ ਵੀ ਬੈਠੇ ਹੋ ਨਾ, ਸਾਰੇ ਸਤਿਕਾਰਯੋਗ ਹੋ। ਤੁਹਾਡੇ ਹੱਥਾਂ ਦੇ ਵਿੱਚ ਫਿਊਚਰ ਰਹਿਣ ਵਾਲਾ ਬੱਚਿਆਂ ਦਾ, ਕਿਉਂਕਿ ਗੁਰਮਤਿ ਕੈਂਪ ਆਪਾਂ ਲਗਾ ਰਹੇ ਹਾਂ ਔਰ delhi ਦੇ ਸਾਰੇ ਗੁਰਦੁਆਰਿਆਂ 'ਚ ਲਗਾ ਰਹੇ ਹਾਂ। ਇੱਕ ਗੱਲ ਮਾਈਂਡ 'ਚ ਕਲੀਅਰ ਰਹਿਣੀ ਚਾਹੀਦੀ ਹੈ ਕਿ ਨਾਟਕ, ਮੂਵੀਆਂ, ਵੀਡੀਓਜ਼ ਸਾਡਾ ਪ੍ਰਚਾਰ ਨਹੀਂ ਕਰ ਸਕਦੀਆਂ। ਜੇ ਵੀਡੀਓਜ਼, ਮੂਵੀਆਂ, ਕਾਰਟੂਨ ਵਾਲੀਆਂ ਮੂਵੀਆਂ ਨੇ ਪ੍ਰਚਾਰ ਕਰਨਾ ਹੁੰਦਾ, ਸਭ ਤੋਂ ਪਹਿਲੇ ਮੁਸਲਮਾਨ ਕਰਦੇ। ਹਜ਼ਰਤ ਮੁਹੰਮਦ ਸਾਹਿਬ ਤੇ ਅੱਜ ਤੱਕ ਇੱਕ ਵੀਡੀਓ ਨਹੀਂ ਬਣੀ, ਨਾ ਕੋਈ ਫਿਲਮ ਬਣੀ। ਸਾਡੇ ਤੋਂ ਜ਼ਿਆਦਾ ਪੱਕੇ ਨੇ ਆਪਣੀ ਕੌਮ ਦੇ ਵਿੱਚੋਂ। ਸਾਨੂੰ ਪਤਾ ਨਹੀਂ ਕਿੱਥੋਂ ਵੀਡੀਓ ਬਣਾ ਦਿਓ ਜੀ, ਫਿਲਮਾਂ ਬਣਾ ਲਓ ਜੀ, ਮੋਬਾਈਲ ਤੇ ਆ ਜਾਓ ਜੀ। ਉਹਦਾ ਰੀਜ਼ਨ, ਸਭ ਤੋਂ ਪਹਿਲਾਂ ਭਾਈ ਸਾਹਿਬ ਨੇ ਇੱਕ ਗੁਰਬਾਣੀ ਦੀ ਪੰਕਤੀ ਪੜ੍ਹੀ ਸੀ, ਗੁਰਸਿੱਖ ਮੀਤ ਚੱਲੋ ਗੁਰ ਚਾਲੀ, ਜਿਉ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਫਿਰ ਕਿਉਂਕਿ ਅਸੀਂ ਜਿੱਦਾਂ ਗੁਰੂ ਨੇ ਕਿਹਾ ਸੀ ਉਦਾਂ ਕਰਨਾ ਛੱਡ ਦਿੱਤਾ। ਅਸੀਂ ਮਰੇ ਕਿੱਥੇ? ਸਿਰਫ ਇੱਥੇ ਹੀ ਮਰੇ। ਜਿੱਦਾਂ ਗੁਰੂ ਸਾਹਿਬ ਨੇ ਸਿਖਾਇਆ ਸੀ ਉਹ ਕਰਨਾ ਛੱਡਿਆ, ਹੋਰ ਕੁਝ ਨਹੀਂ ਕੀਤਾ ਸੀ। ਅਸੀਂ ਹੋਰ ਕੁਝ ਨਹੀਂ ਨਵਾਂ ਕਰ ਸਕੇ, ਜੋ ਗੁਰੂ ਸਾਹਿਬਾਂ ਨੇ ਕਿਹਾ ਸੀ ਉਹ ਕਰਨਾ ਛੱਡਿਆ ਬਸ। ਗੁਰੂ ਸਾਹਿਬਾਂ ਨੇ ਲੰਗਰ ਦੀ ਪ੍ਰਥਾ ਚਲਾਈ ਸੀ, ਸਾਡੇ ਲੰਗਰ ਹਲਵਾਈ ਬਣਾਉਂਦੇ ਨੇ। ਹਰ ਗੁਰਦੁਆਰੇ 'ਚ ਲੰਗਰ ਹਲਵਾਈ ਬਣਾਉਂਦਾ ਹੈ। ਦੱਸੋ ਕਿੱਥੇ ਜਾਨ ਆ ਜਾਏਗੀ ਤੁਹਾਡੇ ਵਿੱਚ ਤੇ ਤੁਹਾਡੇ ਬੱਚਿਆਂ ਦੇ ਵਿੱਚ? ਕਿੱਥੋਂ ਭਾਵਨਾ ਪੈਦਾ ਹੋ ਜਾਏਗੀ ਅੰਮ੍ਰਿਤ ਵਾਲੀ ਤੁਹਾਡੇ ਬੱਚਿਆਂ 'ਚ ਤੇ ਤੁਹਾਡੇ ਆਪਣੇ ਵਿੱਚ? ਗੁਰੂ ਸਾਹਿਬਾਂ ਨੇ ਜਿੱਦਾਂ ਤੰਤੀ ਸਾਜ਼ਾਂ ਨਾਲ ਰਾਗਾਂ ਦੇ ਵਿੱਚ ਲੰਗਰ ਕੀਰਤਨ ਕਰਨਾ ਸਿਖਾਇਆ ਸੀ, ਸਾਡੇ ਗੁਰੂ ਘਰਾਂ ਦੇ ਵਿੱਚ ਟਿਊਨਾਂ ਕੀਰਤ ਟਿਊਨਾਂ, ਗਾਣੇ ਤੇ ਬਾਜੇ ਵੜ ਗਏ। ਦੱਸੋ ਭਾਵਨਾ ਕਿੱਦਾਂ ਪੈਦਾ ਹੋ ਜਾਏਗੀ? ਕਲਾ ਕਲਾ ਵੜ ਗਈ। ਜੇ ਸੋਹਣੀ ਆਵਾਜ਼ ਦੇ ਨਾਲ ਕੀਰਤਨ ਹੋਣਾ ਹੁੰਦਾ ਨਾ, ਤੇ ਅਮਿਤਾਭ ਬੱਚਨ ਦੀ ਆਵਾਜ਼ ਕੋਈ ਇੰਨੀ ਸੋਹਣੀ ਨਹੀਂ ਹੈਗੀ, ਬੜੀ ਮੋਟੀ ਆਵਾਜ਼ ਆ ਉਹਦੀ।
ਮਗਰ ਉਹ ਬੋਲਦਾ ਭਾਵਨਾ ਦੇ ਨਾਲ। ਕੀਰਤਨ ਕਰਨ ਨਾਲ ਸੋਹਣੀ ਆਵਾਜ਼ ਦਾ, ਸੋਹਣੀ ਟਿਊਨ ਦਾ, ਸੋਹਣੀ ਤਰਜ਼ ਦਾ ਕੋਈ ਲੈਣਾ ਹੀ ਨਹੀਂ। ਸਾਡੇ ਜ਼ਿਆਦਾਤਰ ਮੇਰੀ ਮੇਰੇ ਤੇ ਜੰਗ ਛਿੜੀ ਹੋਈ ਹੈ ਮੇਰੀ ਕਮੇਟੀ ਦੇ ਵਿੱਚ, ਨਹੀਂ ਜੀ ਉਸ ਰਾਗੀ ਨੂੰ ਸਿਰਫ ਟਿਊਨਾਂ ਵੜ ਗਈਆਂ ਸਾਡੇ ਗੁਰਦੁਆਰਿਆਂ ਵਿੱਚ, ਪਰ ਜਿਹੜੇ ਭਾਵਨਾ ਵਾਲੇ ਕੀਰਤਨੀਏ ਨੇ ਵਿਚਾਰੇ ਰੋਟੀ ਨਹੀਂ ਮਿਲਦੀ ਪਈ ਉਹਨਾਂ ਨੂੰ। ਕਿਉਂ? ਟਿਊਨਾਂ ਨੇ ਦੱਸਿਆ ਕਿ ਅਸੀਂ ਦੱਸਾਂਗੇ ਕੀਰਤਨ ਕੀ ਹੁੰਦਾ, ਤੁਸੀਂ ਨਹੀਂ ਕਰ ਸਕਦੇ ਕੀਰਤਨ। ਹਲਵਾਈਆਂ ਨੇ ਕਿਹਾ ਅਸੀਂ ਦੱਸਾਂਗੇ ਤੁਹਾਨੂੰ ਲੰਗਰ ਕਿੱਦਾਂ ਬਣਾਈਦਾ, ਤੁਹਾਡੇ ਵੱਸ ਦਾ ਨਹੀਂ ਲੰਗਰ ਬਣਾਉਣਾ। ਸਾਡੇ ਸਰਦਾਰ ਗੁਰਸਿੱਖ ਇੰਗਲਿਸ਼ ਨਾ ਆਉਂਦੀ ਹੋਵੇ ਤੇ ਸ਼ਰਮਾ ਜਾਂਦੇ ਨੇ, ਪੰਜਾਬੀ ਆਉਂਦੀ ਆਉਂਦੀ ਹੋਵੇ ਸ਼ਰਮਾਉਂਦੇ ਨਹੀਂ। ਸਾਡੀ ਗੈਰਤ ਮਰੀ ਗੈਰਤ। ਸਰਦਾਰ ਹੋਵੇ ਬੰਦਾ, ਉਹਨੂੰ ਪੰਜਾਬੀ ਨਾ ਆਉਂਦੀ ਹੋਵੇ ਸ਼ਰਮ ਦੀ ਗੱਲ ਹੈ, ਮਗਰ ਉਹਨੂੰ ਪੰਜਾਬੀ ਨਾ ਆਉਂਦੀ ਉਹਨੂੰ ਸ਼ਰਮ ਨਹੀਂ ਆਉਂਦੀ। ਉਹਨੂੰ ਜੇ ਇੰਗਲਿਸ਼ ਨਾ ਆਉਂਦੀ ਹੋਵੇ ਸ਼ਰਮ ਆ ਜਾਂਦਾ, ਯਾਰ ਉਹਨੂੰ ਇੰਗਲਿਸ਼ ਨਹੀਂ ਆਉਂਦੀ, ਕਿਸੇ ਅੱਗੇ ਮੈਂ ਪ੍ਰਭਾਵ ਨਹੀਂ ਪਾ ਪਾ ਰਿਹਾ। ਤੇ ਮਰਨ ਦੇ ਰਸਤੇ ਅਸੀਂ ਆਪ ਚੁਣੇ ਨੇ। ਇਸ ਕਰਕੇ ਹੁਣ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ, ਮੈਂ ਸਲਾਹ ਪਤਾ ਕਿਉਂ ਲਈ ਸੀ ਜੀ? ਕਿਉਂਕਿ ਕਿਸੇ ਨੂੰ ਇਹ ਨਾ ਲੱਗੇ ਕਿ ਯਾਰ ਆਹ ਗੱਲ ਮੈਂ ਕਹਿਣਾ ਚਾਹੁੰਦਾ ਸੀ, ਇਦਾਂ ਕੌਮ ਦਾ ਪ੍ਰਚਾਰ ਹੋ ਸਕਦਾ ਸੀ, ਉਹ ਰਹਿ ਗਈ ਗੱਲ ਮੇਰੇ ਤੋਂ। ਇਸ ਕਰਕੇ ਆਪਾਂ ਸਲਾਹ ਲਈ। ਸਾਰਿਆਂ ਦੀ ਸਲਾਹਾਂ ਅਸੀਂ ਲਿਖ ਲਈਆਂ ਨੇ। ਪ੍ਰਚਾਰ ਕਿੱਦਾਂ ਕਰਨਾ ਮੇਰਾ ਸਵਾਲ ਸੀ, ਧਰਮ ਦਾ ਪ੍ਰਚਾਰ। ਔਰ ਇਹਦਾ ਸਹੀ ਆਨਸਰ ਪਤਾ ਕੀ ਹੈ ਜੀ? ਧਰਮ ਦਾ ਪ੍ਰਚਾਰ ਕਰਨ ਵਾਸਤੇ ਧਰਮੀ ਹੋਣਾ ਪਵੇਗਾ, ਹੋਰ ਕੋਈ ਰਸਤਾ ਨਹੀਂ ਦੁਨੀਆ ਦਾ। ਜੇ ਧਰਮ ਦਾ ਪ੍ਰਚਾਰ ਕਰਨਾ ਹੈ ਤੇ ਸਭ ਨੂੰ ਧਰਮੀ ਹੋਣਾ ਪਵੇਗਾ, ਜੇ ਨਹੀਂ ਹੁੰਦੇ ਤੇ ਸਿਰਫ ਇਵੈਂਟ ਔਰ ਐਕਟੀਵਿਟੀਆਂ ਨੇ, ਨਹੀਂ ਕਰ ਸਕਦੇ ਬੱਚੇ ਤਿਆਰ। ਤੇ ਜੇ ਆਪਾਂ ਧਰਮੀ ਆਪ ਹੁੰਦੇ ਹਾਂ ਤੇ ਧਰਮ ਅੱਗੇ ਵਧੇਗਾ ਤੇ ਧਰਮੀ ਗੁਰਸਿੱਖ ਯੋਧੇ ਸ਼ਹੀਦ ਜਰਨੈਲ ਪੈਦਾ ਹੋਣਗੇ, ਨਹੀਂ ਤੇ ਬਿਜ਼ਨਸਮੈਨ, ਪੋਲੀਟੀਸ਼ੀਅਨ, ਟਾਈਕੂਨ ਜਾਂ ਆਈਏਐਸ ਆਫੀਸਰ ਪੈਦਾ ਹੋਣਗੇ। ਆਈਏਐਸ ਆਫੀਸਰ ਬਣ ਗਏ, ਪੀਐਮ ਤੱਕ ਸਰਦਾਰ ਬਣ ਗਏ, ਕੌਮ ਦਾ ਕੁਝ ਨਹੀਂ ਕਰ ਸਕੇ, ਕੌਮ ਦਾ ਨਹੀਂ ਕੁਝ ਸਵਾਰ ਸਕੇ, ਕਿਉਂਕਿ ਕੌਮ ਦਾ ਸਵਾਰਨ ਵਾਸਤੇ ਧਰਮੀ ਹੋਣਾ ਸੀ। ਜੇ ਧਰਮੀ ਆਈਏਐਸ ਬਣਦਾ, ਧਰਮੀ ਪੀਐਮ ਬਣਦਾ, ਧਰਮੀ ਸੀਐਮ ਬਣਦਾ ਤੇ ਕੌਮ ਦਾ ਵੀ ਸਵਾਰਦਾ। ਤੇ ਇਸ ਕਰਕੇ ਬੱਚਿਆਂ ਨੂੰ ਧਰਮੀ ਬਣਾਉਣਾ ਹੈ। ਇਹ ਜਿਹੜਾ ਗਿਆਨ ਸਾਡੀ ਕਿਤਾਬਾਂ ਦੇ ਵਿੱਚ ਹੈ, ਇਹ ਦੇਣਾ ਗਿਆਨ, ਇਹ ਨੌਲੇਜ ਹੈ, ਗਿਆਨ ਦੇਣਾ। ਗਿਆਨ ਦੇਣ ਵਾਸਤੇ ਕੀ ਕਰਨਾ, ਇਹਦੇ ਤੇ ਆਪਾਂ ਵਿਚਾਰ ਕਰਨੀ ਸੀ ਅੱਜ, ਉਹ ਆਪਾਂ ਹੁਣ ਕਰਨੀ ਹੈ। ਉਹਦੇ ਲਈ ਆਪਾਂ ਦਸ ਮਿੰਟ ਲਾਵਾਂਗੇ।
ਬੱਚਿਆਂ ਨੂੰ ਗਿਆਨ ਦੇਣ ਵਾਸਤੇ ਗੁਰੂ ਸਾਹਿਬਾਂ ਨੇ ਜੋ ਰਾਹ ਸਾਨੂੰ ਦੱਸਿਆ ਸੀ, ਆਪਾਂ ਸਿਰਫ ਉਹੀ ਹੀ ਅਪਣਾਉਣਾ ਹੈ। ਇਹ ਅੱਜ ਆਪਾਂ ਪ੍ਰਣ ਕਰਕੇ ਜਾਣਾ ਇੱਥੋਂ ਵੀ ਗੁਰੂ ਸਾਹਿਬਾਂ ਨੇ ਸਾਨੂੰ ਕਿਹਾ ਕੀ ਸੀ ਪ੍ਰਚਾਰ ਕਰਨ ਵਾਸਤੇ, ਗਿਆਨ ਲੈਣ ਵਾਸਤੇ ਕੀ ਕਿਹਾ ਸੀ, ਉਹੀ ਕਰਨਾ ਹੈ। ਹੋਰ ਉਹ ਕਰਨਾ ਹੈ, ਜੇ ਨਹੀਂ ਕੀਤਾ ਗੋਲੀ ਮਾਰ ਦੇਣਾ ਹੁਣ। ਨਹੀਂ, ਸਹੀ ਗੱਲ ਹੈ ਜੀ। ਪ੍ਰਚਾਰ ਵਾਸਤੇ ਸਭ ਦੇ ਹੱਥ ਜੋੜ ਜੋੜ ਕੇ ਬਹਿ ਗਏ, ਨਹੀਂ ਵੀਰ ਜੀ ਆਹ ਤਰੀਕਾ ਸੀ, ਆਹ ਨਹੀਂ, ਸਭ ਦੇ ਆਪਣੇ ਆਪਣੇ ਵਿਚਾਰ ਨੇ। ਉਹਦਾ ਰੀਜ਼ਨ ਹੈ ਕਿ ਸਾਡਾ ਆਪਣਾ ਸਭ ਦਾ ਸਾਂਝਾ ਖਿਆਲ ਨਹੀਂ ਬਣਿਆ, ਅਸੀਂ ਇਕੱਠੇ ਨਹੀਂ ਹੋ ਸਕੇ, ਸਾਡਾ ਆਪਣਾ ਇੱਕ ਵਿਚਾਰ ਨਹੀਂ ਬਣਿਆ। ਉਹ ਵਿਚਾਰ ਇੱਕ ਨਾ ਬਣਨ ਦਾ ਰੀਜ਼ਨ ਇਹ ਸੀ ਕਿ ਆਪਾਂ ਇਕੱਠੇ ਹੋ ਕੇ ਕਿਤੇ ਬੈਠੇ ਨਹੀਂ, ਇਕੱਠੇ ਹੋ ਕੇ ਬਹਿਣ ਨਾਲ ਵੀ ਵਿਚਾਰ ਨਹੀਂ ਬਣਦਾ। ਇਸ ਕਰਕੇ ਗੁਰੂ ਸਾਹਿਬਾਂ ਨੇ ਸਤਸੰਗਤ ਬਣਾਈ ਸੀ। ਸਤਸੰਗਤ ਵਿੱਚ ਜਦੋਂ ਇਕੱਠੇ ਹੋ ਕੇ ਬੰਦੇ ਬੈਠਦੇ ਨੇ, ਗੁਰਬਾਣੀ ਪੜ੍ਹਦੇ ਨੇ, ਉਹਨਾਂ ਦਾ ਖਿਆਲ ਫਿਰ ਆਪਣਾ ਨਹੀਂ ਰਹਿ ਜਾਂਦਾ, ਗੁਰੂ ਵਾਲਾ ਬਣਦਾ ਹੈ। ਤੇ ਹੁਣ ਇਹਨਾਂ ਗੁਰਮਤਿ ਕੈਂਪਾਂ ਦੇ ਵਿੱਚ ਐਤਕੀ ਆਪਾਂ ਕੀ ਕਰਨਾ ਜੀ, ਜਿੱਥੇ ਤੁਸੀਂ ਬੱਚਿਆਂ ਨੂੰ ਪਿਛਲੇ ਤਿੰਨ ਸਾਲਾਂ ਤੋਂ ਪੰਜਾਬੀ ਪੜ੍ਹਾਈ ਹੈ, ਉਮੀਦ ਕਰਦਾ ਕਿ ਕੈਂਪ ਬਹੁਤ ਪੁਰਾਣੇ ਚੱਲਦੇ ਨੇ, ਉਹਨਾਂ ਨੂੰ ਗੁਰਬਾਣੀ ਪੜ੍ਹਨੀ ਆ ਗਈ ਹੋਏਗੀ, ਪੰਜਾਬੀ ਪੜ੍ਹਨੀ ਆ ਗਈ ਹੋਏਗੀ, ਨਹੀਂ ਵੀ ਆਈ ਤੇ ਹੁਣ ਆਪਾਂ ਐਤਕੀ ਸਾਰਿਆਂ ਨੇ ਕੈਂਪਾਂ ਦੇ ਵਿੱਚ ਕੀ ਕਰਨਾ ਜੀ, ਕੋਈ ਵੀ ਇੱਕ ਬਾਣੀ ਬੱਚਿਆਂ ਨੂੰ ਸਾਂਝੇ ਰੂਪ ਦੇ ਵਿੱਚ ਪੜ੍ਹਾਉਣੀ ਹੈ, ਇਕੱਠੇ ਪੜ੍ਹਾਉਣੀ ਹੈ। ਕੋਈ ਵੀ ਬਾਣੀ, ਚਾਹੇ ਜਪਜੀ ਸਾਹਿਬ ਕਰਾਓ, ਚਾਹੇ ਆਨੰਦ ਸਾਹਿਬ ਕਰਾਓ, ਜਿਹੜੀ ਸੌਖੀ ਬਾਣੀ ਹੈ, ਐਟਲੀਸਟ ਬੱਚਿਆਂ ਦੇ ਦਿਲ ਦੇ ਵਿੱਚ ਆਪਾਂ ਇਹ ਭਰਨਾ ਹੈ ਵੀ ਸਾਂਝੇ ਰੂਪ ਦੇ ਵਿੱਚ ਗੁਰਬਾਣੀ ਪੜ੍ਹਨ ਦਾ ਕੀ ਮਹੱਤਵ ਹੈ ਤੇ ਕੀ ਆਨੰਦ ਹੈ। ਇਹ ਆਪਾਂ ਬੱਚਿਆਂ ਦੇ ਵਿੱਚ ਨਹੀਂ ਭਰ ਸਕੇ। ਜੇ ਸਾਡੇ ਦਿਲਾਂ 'ਚ ਬਚਪਨ 'ਚ ਸਿਖਾ ਦਿੱਤਾ ਗਿਆ ਹੁੰਦਾ ਕਿ ਨਹੀਂ, ਨਿਤਨੇਮ ਸਿਰਫ ਔਰ ਸਵੇਰੇ ਗੁਰਦੁਆਰੇ ਜਾ ਕੇ ਪੜ੍ਹਨਾ ਹੈ, ਤੇ ਅੱਜ ਅਸੀਂ ਆਪਣੀ ਜ਼ਿੰਦਗੀ ਦੀ ਸ਼ੁਰੂਆਤ, ਦਿਨ ਦੀ ਸ਼ੁਰੂਆਤ ਕਰਨ ਤੋਂ ਪਹਿਲੇ ਸਵੇਰੇ ਗੁਰਦੁਆਰੇ ਜਾ ਕੇ ਪੜ੍ਹਦੇ। ਇਸਲਾਮ ਵਾਲਿਆਂ ਨੇ ਜੰਮਦੇ ਹੀ ਬੱਚੇ ਨੂੰ ਦੱਸ ਦਿੰਦੇ ਨੇ ਕਿ ਨਮਾਜ਼ ਮਸਜਿਦ ਦੇ ਵਿੱਚ ਹੀ ਪੜ੍ਹਨੀ ਹੈ ਇਕੱਠੇ ਹੋ ਕੇ। ਮਸਜਿਦ ਤਾਂ ਇੰਨੀ ਕੁ ਹੁੰਦੀ ਹੈ, ਪੂਰਾ ਰੋਡ ਬਲੌਕ ਕਰ ਦਿੰਦੇ ਨੇ, ਉਹ ਨਮਾਜ਼ ਮਸਜਿਦ ਨਮਾਜ਼ ਇਕੱਠੇ ਹੋ ਕੇ ਪੜ੍ਹਦੇ ਅਗਲੇ। ਉਹ ਵੀ ਸਾਡੇ ਵਾਂਗੂ ਜੇ ਉਹਨਾਂ ਨੂੰ ਛੂਟ ਦੇਤੀ ਹੁੰਦੀ ਨਾ ਕਿ ਨਹੀਂ ਆਪਣੇ ਆਪਣੇ ਘਰ ਪੜ੍ਹ ਲਓ ਨਮਾਜ਼, ਜਿੱਥੇ ਉਹ ਗੱਡੀ ਚਲਾਉਂਦੇ ਪੜ੍ਹ ਲਓ, ਜਿੱਥੇ ਬੈਠੇ ਉੱਥੇ ਪੜ੍ਹ ਲਓ, ਉੱਥੇ ਉਹ ਖਿਲਰੇ ਹੁੰਦੇ, ਅੱਜ ਇਕੱਠੇ ਨਾ ਹੋ ਪਾਉਂਦੇ। ਤੇ ਗੁਰੂ ਸਾਹਿਬਾਂ ਨੇ ਜੋ ਕਿਹਾ ਸੀਗਾ, ਗੁਰਬਾਣੀ ਤਿੰਨਾਂ ਗੁਰਸਿੱਖਾਂ ਗੁਰਬਾਣੀ ਨਿਤ ਜਾਏ ਸੁਣਨਦੇ, ਭਾਏ ਭਗਤ ਗੁਰਪੁਰਬ ਕਰਨਦੇ, ਗੁਰ ਸੇਵਾ ਫਲ ਸੁਫਲ ਫਲੰਦੇ। ਉਹ ਏਦਾਂ। ਮਗਰ ਆਪਾਂ ਹੁਣ ਸਾਰੇ ਇਹ ਪ੍ਰਣ ਕਰਕੇ ਜਾਣਾ ਅੱਜ ਕਿ ਸਿਲੇਬਸ ਜਿਹੜਾ ਹੈਗਾ ਇਹ ਕਿਤਾਬਾਂ ਦੇ ਰਾਹੀਂ ਤੁਹਾਨੂੰ ਪਹੁੰਚ ਜਾਏਗਾ, ਮਗਰ ਸਭ ਤੋਂ ਜ਼ਿਆਦਾ ਇੰਪੋਰਟੈਂਟ ਕੰਮ ਤੁਹਾਡੀ ਜਿਹੜੀ ਰੋਜ਼ ਜੇ ਵੀਡੀਓ ਆਵੇਗੀ, ਫੇਸਬੁੱਕ ਤੇ ਵੀ ਆਵੇ, ਤਾਂ ਇਹ ਆਵੇ ਕਿ ਗੁਰਸਿੱਖਾਂ ਦੇ ਬੱਚੇ ਇਕੱਠੇ ਹੋ ਕੇ ਗੁਰਬਾਣੀ ਪੜ੍ਹਨ ਲੱਗ ਪਏ ਨੇ।
ਜਪਜੀ ਸਾਹਿਬ ਦੀਆਂ ਗੂੰਜਾਂ ਉੱਠ ਰਹੀਆਂ ਨੇ ਗੁਰਦੁਆਰਿਆਂ ਚੋਂ, ਬੱਚੇ ਇਕੱਠੇ ਹੋ ਕੇ ਗੁਰਬਾਣੀ ਪੜ੍ਹ ਰਹੇ ਨੇ। ਇਸ ਗੱਲ ਦਾ ਭਾਵ ਉਦੋਂ ਪੈਦਾ ਹੋਇਆ ਜਦੋਂ ਇੱਥੇ ਸਹਿਜ ਪਾਠ ਰੱਖਿਆ ਨਾ, ਤੇ ਮੇਰੇ ਖਿਆਲ ਹਜ਼ਾਰ ਤੋਂ ਉੱਪਰ ਸੰਗਤ ਸੀ, ਤੇ ਸਾਰਿਆਂ ਨੇ ਜਿਹੜਾ ਜਪਜੀ ਸਾਹਿਬ ਦਾ ਪਾਠ ਇਕੱਠੇ ਹੋ ਕੇ ਕੀਤਾ ਨਾ ਇੰਨੀ ਸੰਗਤ ਨੇ, ਉਹ ਆਨੰਦ ਨਹੀਂ ਬਣ ਸਕਦਾ ਦੁਬਾਰਾ ਕਦੀ। ਤੇ ਬੱਚਿਆਂ ਦੇ ਵਿੱਚ ਇਕੱਠੇ ਗੁਰਬਾਣੀ ਪੜ੍ਹਨ ਦਾ ਕੀ ਭਾਵ ਤੇ ਕੀ ਆਨੰਦ ਹੈ, ਉਹ ਆਪਾਂ ਸਾਰਿਆਂ ਨੇ ਮਿਲ ਕੇ ਪੈਦਾ ਕਰਨਾ ਜੀ। ਤੇ ਜਦੋਂ ਤੁਸੀਂ ਇੱਕ ਟਾਈਮ ਰੱਖੋ, ਜਿਹਦਾ ਵੀ ਟਾਈਮ ਕੈਂਪ ਦਾ ਨੌ ਵਜੇ, ਦਸ ਵਜੇ, ਗਿਆਰਾਂ ਵਜੇ, ਸ਼ਾਮ ਨੂੰ ਵੀ ਆ, ਭਾਵੇਂ ਜਦੋਂ ਵੀ ਸ਼ੁਰੂ ਹੁੰਦਾ, ਤੇ ਤੁਸੀਂ ਸਾਰੇ ਬੱਚਿਆਂ ਨੂੰ ਇਕੱਠੇ ਕਰਕੇ ਜਪਜੀ ਸਾਹਿਬ ਦੀ ਗੁਰਬਾਣੀ ਦਾ ਪਾਠ ਸ਼ੁਰੂ ਕਰਾਉਣਾ, ਔਰ ਉਹਦਾ ਇੱਕ ਸਕਿੰਟ ਵੀ ਲੇਟ ਨਾ ਹੋਵੇ, ਸੇਮ ਟਾਈਮ ਹੋਵੇ, ਤੇ ਬੱਚਿਆਂ ਨੂੰ ਪਤਾ ਹੋਵੇ ਕਿ ਮੈਂ ਇਸ ਟਾਈਮ ਤੇ ਉੱਥੇ ਪਹੁੰਚਣਾ, ਨਹੀਂ ਤਾਂ ਪਾਠ ਸ਼ੁਰੂ ਹੋ ਜਾਏਗਾ। ਤੇ ਜਦੋਂ ਬੱਚੇ, ਜੇ ਆਪਾਂ ਬੱਚਿਆਂ ਨੂੰ ਹੌਲੀ ਹੌਲੀ ਸਹਿਜ ਸੁਭਾਅ ਦੇ ਨਾਲ ਬਾਣੀ ਪੜ੍ਹਨੀ ਸ਼ੁਰੂ ਕਰਾਤੀ ਨਾ, ਤੇ ਉਸ ਤੋਂ ਵੱਡਾ ਕੋਈ ਪੁੰਨ ਨਹੀਂ, ਉਸ ਤੋਂ ਵੱਡਾ ਕੋਈ ਗਿਆਨ ਨਹੀਂ ਦੇ ਸਕਦੇ ਆਪਾਂ ਬੱਚਿਆਂ ਨੂੰ। ਜੇ ਆਪਾਂ ਆਪਣੇ ਗੁਰੂ ਸਾਹਿਬਾਂ ਦੇ ਨਾਮ ਯਾਦ ਕਰਾਉਣ 'ਚ ਕਿਤੇ ਫੇਲ ਵੀ ਹੋਏ ਨਾ, ਤੇ ਜੇ ਤੁਸੀਂ ਗੁਰਬਾਣੀ ਪੜ੍ਹਨੀ ਸ਼ੁਰੂ ਕਰਾਤੀ ਤੇ ਗਿਆਨ ਬੱਚਿਆਂ ਦੇ ਅੰਦਰੋਂ ਪੈਦਾ ਹੋਏਗਾ, ਉਹ ਭਾਵਨਾ ਤੇ ਵਿਵੇਕ ਅੰਦਰੋਂ ਪੈਦਾ ਹੋਏਗਾ, ਕੋਈ ਬੰਦਾ ਬਾਹਰੋਂ ਗਿਆਨ ਨਹੀਂ ਦੇ ਸਕਦਾ। ਇਸ ਕਰਕੇ ਜਿਹੜੀ ਗੁਰੂ ਸਾਹਿਬਾਂ ਨੇ ਸਾਨੂੰ ਸਿੱਖਿਆ ਔਰ ਧੁਰ ਕੀ ਬਾਣੀ ਦੇਤੀ, ਉਹ ਅਸੀਂ ਪੜ੍ਹਨ, ਸਮਝਣ ਤੇ ਸਮਝਾਉਣ ਵਿੱਚ ਫੇਲ ਹੋ ਗਏ। ਸਾਰੇ ਕੰਮ ਛੱਡ ਕੇ ਸਿਰਫ ਗੁਰਬਾਣੀ ਜਪਜੀ ਸਾਹਿਬ ਦੀ ਸ਼ੁਰੂਆਤ ਘੱਟੋ ਘੱਟ ਇੱਥੋਂ ਹੋ ਸਕਦੀ ਹੈ। ਜਪਜੀ ਸਾਹਿਬ ਦੀ, ਆਨੰਦ ਸਾਹਿਬ ਦੀ, ਚੌਪਈ ਸਾਹਿਬ ਦੀ, ਵੱਡੇ ਕੈਂਪ ਨੇ, ਪੁਰਾਣੇ ਕੈਂਪ ਨੇ, ਸੁਖਮਨੀ ਸਾਹਿਬ ਦੀ, ਵੀਹ ਦਿਨਾਂ ਦੇ ਵਿੱਚ ਆਪਾਂ ਜਾਂ ਤੇ ਥੋੜ੍ਹੀ ਜਿਹੀ ਨੌਲੇਜ ਦੇ ਸਕਦੇ ਹਾਂ ਜਾਂ ਫਿਰ ਕਿਸੇ ਇੱਕ ਕੰਮ ਨੂੰ ਕਰਨ ਦੀ ਆਦਤ ਪਾ ਸਕਦੇ ਹਾਂ। ਵੀਹ ਦਿਨਾਂ 'ਚ ਆਪਾਂ ਜ਼ਿਆਦਾ ਐਜੂਕੇਟ ਨਹੀਂ ਕਰ ਸਕਦੇ ਬੱਚਿਆਂ ਨੂੰ। ਜੇ ਆਪਾਂ ਵੀਹ ਦਿਨ ਕੰਟੀਨਿਊ ਡਾਂਟ ਕੇ ਜਾਂ ਥੋੜੀ ਸਟ੍ਰਿਕਟਨੈਸ ਵਰਤ ਕੇ ਬੱਚੇ ਨੂੰ ਲਿਆ ਕੇ ਗੁਰਬਾਣੀ ਪੜ੍ਹਾਉਣ 'ਚ ਕਾਮਯਾਬ ਹੋ ਗਏ, ਤੇ ਫਿਰ ਉਹਨੂੰ ਉਹ ਸਵਾਦ ਪੈ ਜਾਏਗਾ, ਕਿਉਂਕਿ ਗੁਰਬਾਣੀ ਦਾ ਸਵਾਦ ਵੀ ਅੰਦਰੋਂ ਹੀ ਪੈਦਾ ਹੁੰਦਾ ਹੈ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿੱਥੇ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਦਾ ਤਿੰਨ ਸੌ ਸਾਲਾ, ਸਾਢੇ ਤਿੰਨ ਸੌ ਸਾਲਾ ਸ਼ਹਾਦਤ ਦਾ ਦਿਹਾੜਾ ਮਨਾਉਣਾ ਹੈ, ਉੱਥੇ ਹੋ ਸਕੇ ਜੇ ਗਾਇਨ ਰੂਪ ਦੇ ਵਿੱਚ ਕਰਨਾ ਤੇ ਨੌਵੇਂ ਮਹੱਲੇ ਦੇ ਸ਼ਲੋਕ ਕਰਾਓ, ਰੋਜ਼ਾਨਾ ਪੜ੍ਹਾਓ। ਕੇਵਲ ਵੀਹ ਦਿਨ ਇਸੇ ਗੱਲ ਤੇ ਪੂਰਾ ਜ਼ੋਰ ਲਗਾ ਦਿਓ ਕਿ ਬੱਚਿਆਂ ਨੂੰ ਸੰਗਤੀ ਰੂਪ ਦੇ ਵਿੱਚ ਜਦੋਂ ਪੜ੍ਹਦੇ ਨੇ ਤੇ ਯਾਦ ਵੀ ਹੋ ਜਾਂਦਾ। ਜਿੱਦਾਂ ਕਿ ਜਪਜੀ ਸਾਹਿਬ ਤੇ ਚੌਪਈ ਸਾਹਿਬ ਤੁਸੀਂ ਕਦੇ ਬਹਿ ਕੇ ਰੱਟਾ ਮਾਰ ਕੇ ਯਾਦ ਨਹੀਂ ਕੀਤਾ ਹੋਣਾ, ਉਹ ਪੜ੍ਹਦਿਆਂ ਪੜ੍ਹਦਿਆਂ ਯਾਦ ਹੋ ਜਾਂਦਾ, ਗੁਰਬਾਣੀ ਚੱਲਣ ਹੁੰਦੀ ਹੈ। ਸਾਡੇ ਗੁਰਦੁਆਰੇ ਮਾਤਾ ਜੀ ਹੁੰਦੇ ਸੀ, ਮਾਤਾ ਅਮਰਜੀਤ ਕੌਰ ਸੀ, ਉਹਨਾਂ ਨੂੰ ਊੜਾ ਵੀ ਨਹੀਂ ਸੀ ਪਤਾ ਕਿੱਦਾਂ ਹੁੰਦਾ। ਪੂਰਾ ਸੁਖਮਨੀ ਸਾਹਿਬ ਯਾਦ ਸੀ ਅਮਰਜੀਤ ਆਂਟੀ ਨੂੰ, ਪੂਰਾ ਸੁਖਮਨੀ ਸਾਹਿਬ ਮੂੰਹ ਜ਼ਬਾਨੀ ਕਰਦੀ ਸੀ, ਕਿਉਂ ਸੁਣਿਆ ਹੋਇਆ ਸੀ, ਸੰਗਤੀ ਰੂਪ ਚ ਕਰਦੀ ਸੀ। ਇੱਕ ਪੰਕਤੀ ਉਹ ਬੋਲਦੀ ਸੀ, ਸਾਰੇ ਪਿੱਛੇ ਬੋਲਦੇ ਸੀ, ਗੁਟਕਾ ਉਹਦੇ ਹੱਥ ਨਹੀਂ ਸੀ ਹੁੰਦਾ। ਮੈਂ ਪਹਿਲਾਂ ਵੀ ਇੱਕ ਗੱਲ ਕਹੀ ਸੀ ਕਿ ਗੁਰਬਾਣੀ ਜਿਨ੍ਹਾਂ ਨੂੰ ਪੜ੍ਹਨੀ ਆਉਂਦੀ ਹੈ, ਵਾਹ ਵਾਹ, ਇਸੇ ਕਰਕੇ ਗੁਰੂ ਸਾਹਿਬ ਨੇ ਸਿਖਾਈ। ਜਿਨ੍ਹਾਂ ਬਜ਼ੁਰਗਾਂ ਨੂੰ ਨਹੀਂ ਪੜ੍ਹਨੀ ਆਉਂਦੀ ਸੀ ਪੰਜਾਬ ਦੇ ਵਿੱਚ, ਇੱਕ ਅੱਖਰ ਵੀ ਨਹੀਂ ਸੀ ਪਤਾ, ਊੜਾ ਐੜਾ ਈੜੀ ਸੱਸਾ ਕਦੇ ਪੜ੍ਹਿਆ ਨਹੀਂ ਸੀ ਕੀ ਹੁੰਦਾ, ਅਨਪੜ੍ਹ ਸੀ, ਉਹਨਾਂ ਨੂੰ ਡਾਕਟਰ ਸਾਹਿਬ ਨੇ ਗੁਰਬਾਣੀ ਦੀ ਇੱਕ ਪੰਕਤੀ ਸਿਖਾ ਦਿੱਤੀ। ਮਤਲਬ ਕਿ ਆ ਦੱਦਾ ਲੱਲਾ ਸਿੱਖ ਸੱਸਾ ਖੱਖਾ ਗੱਗਾ, ਇੱਕ ਪੰਕਤੀ 'ਚ ਮਤਲਬ ਜਿੰਨੇ ਵੀ ਅੱਖਰ ਸੀ ਉਹ ਸਿਖਾਤੇ, ਤੇ ਜਿੰਨੇ ਅੱਖਰ ਇੱਕ ਪੰਕਤੀ 'ਚ ਸਿਖਾਤੇ ਉਹਨਾਂ ਨੇ ਉਸ ਪੰਕਤੀ ਨੂੰ ਪੜ੍ਹਨਾ ਸ਼ੁਰੂ ਕਰਤਾ ਬਜ਼ੁਰਗਾਂ ਨੇ। ਉਹਨਾਂ ਨੇ ਇੰਨਾ ਪੜ੍ਹਿਆ, ਇੰਨਾ ਪੜ੍ਹਿਆ, ਕਿਉਂਕਿ ਆਉਂਦੀ ਇੱਕ ਪੰਕਤੀ ਸੀ, ਜਿੱਦਾਂ ਤੁਹਾਨੂੰ ਵਾਹਿਗੁਰੂ ਵਾਹਿਗੁਰੂ ਆ ਗਿਆ ਕਹਿਣਾ, ਉਹਨਾਂ ਨੂੰ ਪੰਕਤੀ ਪੜ੍ਹਨੀ ਆ ਗਈ। ਉਹ ਪੰਕਤੀ ਉਹਨਾਂ ਨੇ ਇੰਨੀ ਪੜ੍ਹੀ, ਉੱਠਦਿਆਂ ਬਹਿੰਦਿਆਂ ਸੁੱਤਿਆਂ ਆਉਂਦਿਆਂ ਜਾਂਦਿਆਂ ਖਾਂਦਿਆਂ ਪੀਂਦਿਆਂ ਇੱਕੋ ਪੰਕਤੀ ਪੜ੍ਹਦੇ ਰਹੇ ਬਸ। ਇੰਨੀ ਜ਼ਿਆਦਾ ਉਹ ਪੰਕਤੀ ਪੜ੍ਹੀ, ਉਹ ਪੰਕਤੀ ਉਹਨਾਂ ਦੇ ਦਿਲਾਂ 'ਚ, ਉਹਨਾਂ ਦੇ ਰੋਮਾਂ 'ਚ ਵਸ ਗਈ, ਅੰਦਰ ਤੱਕ ਵਸ ਗਈ ਉਹ ਪੰਕਤੀ। ਉਹ ਪੰਕਤੀ ਉਹਨਾਂ ਦਾ ਜੀਵਨ ਬਣ ਗਈ। ਤੇ ਉਸ ਪੰਕਤੀ ਦੇ ਅਰਥ ਜਿਹੜੇ ਉਹਨਾਂ ਅਨਪੜ੍ਹ ਬਜ਼ੁਰਗਾਂ ਨੇ ਕੀਤੇ, ਉਹ ਜ਼ਿਆਦਾ ਰੱਬ ਦੇ ਨੇੜੇ ਲੱਗਣ ਵਾਲੇ ਸੀ। ਉਹ ਪੰਕਤੀ ਦੇ ਅਰਥ ਕੋਈ ਵੱਡੇ ਵੱਡੇ ਵਿਦਵਾਨ ਸੀਖ ਦੇ ਵਿੱਚ ਨਹੀਂ ਕਰ ਸਕੇ, ਕਿਉਂਕਿ ਉਸ ਪੰਕਤੀ ਨੂੰ ਕਮਾ ਬੈਠੇ ਸੀ ਉਹ। ਤੇ ਇਸ ਕਰਕੇ ਕੋਸ਼ਿਸ਼ ਕਰੀਏ ਆਪਾਂ ਕਿ ਬੱਚਿਆਂ ਨੂੰ ਹੁਣ ਇੱਕ ਤੇ ਇਮਾਨਦਾਰ ਬਣਾਉਣਾ, ਇਹੋ ਜਿਹੀ ਪ੍ਰੈਕਟਿਸ ਕਰਾ ਦਿਓ, ਜਾਂ ਬੱਚਿਆਂ ਨੂੰ ਗੁਰਬਾਣੀ ਇਕੱਠੇ ਹੋ ਕੇ ਪੜ੍ਹਨੀ ਸਿਖਾ ਦਿਓ। ਸਿਲੇਬਸ ਤੁਹਾਡੇ ਕੋਲ ਹੀ ਹੈ, ਪਿਛਲੇ ਤਿੰਨ ਸਾਲਾਂ ਤੋਂ ਆਪਾਂ ਯਾਦ ਕਰਾ ਹੀ ਰਹੇ ਹਾਂ। ਪੰਜਾਬੀ ਪੜ੍ਹਨੀ ਸਿੱਖ ਗਏ, ਹੁਣ ਅਗਲਾ ਪੈਂਡਾ ਜਿਹੜਾ ਹੈ, ਅਗਲਾ ਸਟੈਪ ਹੈ ਸਾਡਾ ਗੁਰਬਾਣੀ। ਹੁਣ ਸਾਰਿਆਂ ਕੈਂਪਾਂ ਦੇ ਵਿੱਚੋਂ ਜਦ ਅਸੀਂ ਐਤਕੀ ਜ਼ਰੂਰ ਆਵਾਂਗੇ ਸਾਰੇ ਕੈਂਪਾਂ ਦੇ ਵਿੱਚ, ਸਾਰਿਆਂ ਕੈਂਪਾਂ ਦੇ ਵਿੱਚ ਇੱਕ ਟਾਈਮ ਰੱਖੋ, ਸਾਰੇ ਬੱਚਿਆਂ ਨੂੰ ਰਿਕੁਐਸਟ ਕਰਕੇ ਬੁਲਾਓ। ਇਲਾਕੇ ਦੇ ਵਿੱਚ ਜਿਸ ਜਿਸ ਘਰ ਦੇ ਵਿੱਚ ਬੱਚਾ ਬੈਠਾ ਹੈ, ਆਪ ਜਾ ਕੇ ਬੁਲਾ ਕੇ ਲਿਆਓ। ਤੁਹਾਨੂੰ ਪਤਾ ਹੋਵੇ ਵੀ ਇਸ ਘਰ ਦਾ ਬੱਚਾ ਫਲਾਣਾ ਬੱਚਾ ਆਇਆ ਨਹੀਂ, ਰਿਕੁਐਸਟ ਕਰੋ, ਉਹਦੇ ਮਾਤਾ ਪਿਤਾ ਨੂੰ ਸਮਝਾਓ, ਉਹਨਾਂ ਬੱਚਿਆਂ ਨੂੰ ਸਿਰਫ ਗੁਰਬਾਣੀ ਤੇ ਲਾਓ। ਹੁਣੇ ਲਾ ਦਾਂਗੇ ਬਚਪਨ ਦੇ ਵਿੱਚ, ਸਾਰੀ ਜ਼ਿੰਦਗੀ ਇਹ ਤੁਹਾਡਾ ਕੀਤਾ ਪ੍ਰਸ਼ਾਦ ਫਲੀਭੂਤ ਹੁੰਦਾ ਰਹੇਗਾ। ਮੈਂ ਬਸ ਇਹੀ ਗੱਲ ਕਹਿਣੀ ਸੀ ਬੜੀ ਜ਼ਰੂਰੀ ਕਿ ਗੁਰਬਾਣੀ ਹੌਲੀ ਹੌਲੀ ਬੱਚਿਆਂ ਨੂੰ ਪੜ੍ਹਨੀ ਸਿਖਾ ਦਿਓ। ਕੋਈ ਵੀ ਘਰ ਦਾ ਬੱਚਾ ਰਹਿਣਾ ਨਹੀਂ ਚਾਹੀਦਾ। ਹੁਣ ਤੁਸੀਂ ਇਹ ਨਾ ਸੋਚੋ ਵੀ ਜਿੰਨੇ ਬੱਚੇ ਆਪੇ ਆ ਗਏ ਆ ਗਏ, ਵੀ ਕੈਂਪ ਲਾਇਆ ਤੇ ਸਾਡੀ ਜ਼ਿੰਮੇਵਾਰੀ ਬਣਦੀ ਹੈ ਹਰ ਘਰ ਦਾ ਬੱਚਾ ਬੁਲਾ ਕੇ ਲਿਆਈਏ ਆਪਾਂ, ਹੈਂ।
ਹਾਂ ਹਾਂ, ਮੈਂ ਲੈਣਾ ਲਿਆ ਨਾਮ ਤੁਹਾਡੇ ਤੋ। ਮਤਲਬ ਕਹਿਣ ਦਾ ਭਾਵ ਕਿ ਭੈ- ਜਿੰਨੀਆਂ ਵੀ ਭੈਣਾਂ ਨੇ ਕੈਂਪ ਚਲਾਉਂਦੇ ਹੋ, ਜਿੰਨੇ ਵੀ ਵੀਰ ਨੇ ਕੈਂਪ ਚਲਾਉਂਦੇ ਹੋ, ਇਲਾਕੇ 'ਚ ਆਇਡੈਂਟੀਫਾਈ ਕਰੋ ਵੀ ਕੋਈ ਬੱਚਾ ਜਿਹੜਾ ਆ ਸਕਦਾ ਹੈ, ਰਹਿ ਗਿਆ ਹੋਵੇ, ਆਇਆ ਨਹੀਂ, ਉਹਨੂੰ ਬੁਲਾਉਣਾ ਬੜਾ ਜ਼ਰੂਰੀ ਹੈ। ਹੁਣੇ ਹੁਣੇ ਆਪਾਂ ਆਪਣੀ ਐਜੂਕੇਸ਼ਨ ਦੇ ਦਿਓ, ਤੁਸੀਂ ਨਹੀਂ ਦਿੱਤੀ, ਕੋਈ ਹੋਰ ਦੇ ਦੇਗਾ ਆ ਕੇ। ਆਪਾਂ ਆਪਣੀ ਆਪਣੀ ਐਜੂਕੇਸ਼ਨ ਦੇਣ 'ਚ ਫੇਲਿਅਰ ਹੋਏ ਤੇ ਕੋਈ ਹੋਰ ਤੁਹਾਡੀ ਤੁਹਾਨੂੰ ਬੱਚਿਆਂ ਨੂੰ ਸਿਖਾ ਦੇਗਾ, ਜਿੱਦਾਂ ਤੁਹਾਡਾ ਮੋਬਾਈਲ ਸਿਖਾ ਦੇਗਾ। ਸਰ ਭਾਈ ਸੁਖਵਿੰਦਰ ਸਿੰਘ ਜੀ, ਹੈੱਡ ਗ੍ਰੰਥੀ, ਗੁਰਦੁਆਰਾ ਬਾਲਾ ਸਾਹਿਬ ਤੋਂ, ਮੇਰੇ ਸਹਿਯੋਗੀ, ਜੋ ਗੁਰਮਤਿ ਕੈਂਪਾਂ ਦੇ ਵਿੱਚ ਬਹੁਤ ਵੱਡਾ ਯੋਗਦਾਨ ਤੇ ਕਿਤਾਬਾਂ ਦੇ ਵਿੱਚ ਕਰਦੇ ਨੇ। ਭਾਈ ਜੋਗਿੰਦਰ ਸਿੰਘ ਜੀ, ਹੈੱਡ ਗ੍ਰੰਥੀ, ਗੁਰਦੁਆਰਾ ਮੋਤੀਬਾਗ ਸਾਹਿਬ ਤੋਂ। ਭਾਈ ਅਮਰੀਤ ਸਿੰਘ ਜੀ, ਹੈੱਡ ਪ੍ਰਚਾਰਕ, ਜੋ ਜਿਨ੍ਹਾਂ ਬਹੁਤ ਵੱਡਾ ਸ- ਸਹਿਯੋਗ ਰਹਿੰਦਾ ਹਮੇਸ਼ਾ। ਸਮੂਹ ਗ੍ਰੰਥੀ ਸਿੰਘ ਤੇ ਪ੍ਰਚਾਰਕ ਸਾਹਿਬਾਨ ਜੋ ਇਲਾਕਿਆਂ ਦੇ ਵਿੱਚੋਂ ਆਏ ਨੇ, ਆਪ ਆਪ ਨੂੰ ਵੀ ਸਾਰਿਆਂ ਨੂੰ ਜੀ ਆਇਆਂ। ਪ੍ਰਧਾਨ ਸਾਹਿਬ ਪ੍ਰਧਾਨ ਸਾਹਿਬ, ਸਕੱਤਰ ਸਾਹਿਬ, ਸਮੂਹ ਸਿੰਘ ਸਭਾਵਾਂ ਜਿੰਨੀਆਂ ਵੀ ਇਲਾਕੇ ਤੋਂ ਤ੍ਰਿਨਗਰ ਤੋਂ ਆਈਆਂ ਨੇ ਜਾਂ ਮਤਲਬ ਸਾਰੇ ਇਲਾਕਿਆਂ ਤੋਂ ਆਈਆਂ ਨੇ, ਸਾਰਿਆਂ ਦਾ ਧੰਨਵਾਦ। ਤੇ ਇਹਨਾਂ ਨੇ ਕੀ ਕੀਤਾ ਵੀ ਬੱਚੇ ਹੋ ਗਏ ਜ਼ਿਆਦਾ, ਤੇ ਜਿਨ੍ਹਾਂ ਬੱਚਿਆਂ ਨੂੰ ਜਪਜੀ ਸਾਹਿਬ ਦੀਆਂ ਪਹਿਲੀਆਂ ਪੰਜ ਪੌੜੀਆਂ ਯਾਦ ਹੋ ਗਈਆਂ, ਉਹਨਾਂ ਦਾ ਅਲੱਗ ਗਰੁੱਪ, ਅਗਲੀਆਂ ਪੰਜ ਪੌੜੀਆਂ ਦਾ ਅਲੱਗ ਗਰੁੱਪ, ਉਸ ਤੋਂ ਅਗਲੀਆਂ ਦਾ ਅਲੱਗ। ਬੜੀ ਵਧੀਆ ਪ੍ਰੈਕਟਿਸ ਕਰਾ ਰਹੇ ਨੇ ਬੱਚਿਆਂ ਨੂੰ। ਬਹੁਤ ਸੋਹਣਾ ਲੱਗਾ ਇਹਨਾਂ ਦਾ ਕੈਂਪ ਜਾ ਕੇ ਵੇਖ ਕੇ। ਚਲੋ, ਜੇ ਨਾਮ ਅਗਰ ਕੋਈ ਰਹਿ ਗਿਆ ਮੇਰੇ ਤੋਂ ਤੇ ਮੈਂ ਉਸ ਗੱਲ ਦੀ। ਅੱਛਾ, ਮੈਂ ਜ਼ਰੂਰੀ ਬੇਨਤੀ, ਹਾਂ, ਹੁਣ ਜੀ, ਹੁਣ ਕੰਮ ਦੀ ਗੱਲ ਕਰ ਲਈਏ। ਕੰਮ ਦੀ ਗੱਲ, ਹੁਣ ਕੰਮ ਦੀ ਗੱਲ ਹੈ ਕਿ ਜੋ ਤੁਹਾਨੂੰ ਕਿਤਾਬਾਂ ਹਰ ਸਾਲ ਦਿੱਤੀਆਂ ਜਾਂਦੀਆਂ ਨੇ, ਉਹਦੇ ਵਿੱਚ ਇਹ ਨਵੀਂ ਬੁੱਕ ਜਿਹੜੀ ਐਡ ਕੀਤੀ ਹੈ, ਜੀਵਨ ਤੇ ਉਪਦੇਸ਼ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਇਹਦੇ ਵਿੱਚ ਕੁਐਸਚਨ ਆਨਸਰ ਵੀ ਨੇ, ਉਹਨਾਂ ਦੀ ਜੀਵਨੀ ਵੀ ਹੈ ਤੇ ਕੁਝ ਉਹਨਾਂ ਦੇ ਉਚਾਰਨ ਕੀਤੇ ਰਾਗ ਤੇ ਕੁਝ ਬਾਣੀਆਂ। ਉਹ ਇਸ ਬੁੱਕ ਦੇ ਵਿੱਚ ਬੜੀ ਹੀ ਜਲਦੀ ਤਿਆਰ ਹੋ ਕੇ ਤੁਹਾਡੇ ਪਾਸ ਪਹੁੰਚ ਜਾਏਗੀ। ਬੜੀ ਮਿਹਨਤ ਕੀਤੀ ਹੈ ਗਿਆਨੀ ਸੁਖਵਿੰਦਰ ਸਿੰਘ ਜੀ ਨੇ ਇਸ ਕਿਤਾਬ ਨੂੰ ਬਣਾਉਣ ਵਾਸਤੇ। ਇਹਨਾਂ ਕੈਂਪਾਂ ਦੇ ਵਿੱਚ ਵੱਧ ਤੋਂ ਵੱਧ ਤਿਆਰੀ ਜਿਹੜੀ ਹੈ ਬੱਚਿਆਂ ਨੂੰ ਆਪਾਂ ਇਸ ਬੁੱਕ ਦੀ ਕਰਾਉਣੀ ਹੈ, ਕਿਉਂਕਿ ਜਦੋਂ ਸ਼ਤਾਬਦੀ ਮਨਾਵਾਂਗੇ, ਵੱਡੇ ਪ੍ਰੋਗਰਾਮ ਹੋਣਗੇ, ਤੇ ਉਦੋਂ ਤੁਹਾਡੇ ਬੱਚਿਆਂ ਨੂੰ ਪੂਰੀ ਨੌਲੇਜ, ਪੂਰੀ ਜਾਣਕਾਰੀ ਹੋਵੇ ਇਸ ਗੁਰੂ ਤੇਗ ਬਹਾਦਰ ਸਾਹਿਬ ਦੇ ਇਤਿਹਾਸ ਤੇ ਬਾਣੀਆਂ ਬਾਰੇ, ਉਹਨਾਂ ਦੇ ਰਾਗਾਂ ਬਾਰੇ। ਕੋਸ਼ਿਸ਼ ਕਰੋ ਵੱਧ ਤੋਂ ਵੱਧ ਬੱਚਿਆਂ ਨੂੰ ਇਹਨਾਂ ਚੀਜ਼ਾਂ ਦੇ ਨਾਲ ਇੰਟਰੋਡਿਊਸ ਕਰਾਓ। ਇਹਨਾਂ ਦੇ ਨਾਲ ਨਾਲ ਜਿਹੜੀ ਮੈਂ ਗੱਲ ਕਹੀ ਹੈ ਗੁਰਬਾਣੀ ਪੜ੍ਹਨ ਦੀ, ਉਹ ਨਹੀਂ ਛੱਡਣੀ ਜੀ। ਪਾਣੀ ਤੇ ਬਾਣੀ ਦਾ ਬਹੁਤ ਵੱਡਾ ਯੋਗਦਾਨ ਹੈ ਬੰਦੇ ਦੀ ਜ਼ਿੰਦਗੀ ਦੇ ਵਿੱਚ, ਤੇ ਬਾਣੀ ਜਿਹੜੀ ਹੈ ਆਪਾਂ ਹੌਲੀ ਹੌਲੀ ਇਕੱਠੇ ਬੱਚਿਆਂ ਨੂੰ ਪੜ੍ਹ ਕੇ ਸੁਣਾਉਣੀ ਹੈ। ਜੇ ਹੁਣੇ ਵੀ ਆਪਾਂ ਕੇਵਲ ਮੂਲ ਮੰਤਰ ਦਾ ਪਾਠ ਵੀ ਇਕੱਠੇ ਹੋ ਕੇ ਹੁਣੇ ਗਿਆਨੀ ਜੀ ਕਰਾਉਣਗੇ, ਤੁਸੀਂ ਸਾਰੇ ਜੋੜੇ ਉਤਾਰ ਕੇ ਬੈਠਣਾ, ਫਿਰ ਮੀਟਿੰਗ ਸਮਾਪਤੀ ਹੋਏਗੀ। ਤੇ ਜਦੋਂ ਇਕੱਠੇ ਹੋ ਕੇ ਤੁਸੀਂ ਪੜ੍ਹੋਗੇ ਨਾ ਮੂਲ ਮੰਤਰ, ਤੇ ਇੱਕ ਅਲੱਗ ਅਹਿਸਾਸ ਤੇ ਉਸ ਪਰਮਾਤਮਾ ਦੇ ਦਰਸ਼ਨ ਤੇ ਸਾਂਝੇ ਰੂਪ ਦੇ ਵਿੱਚ ਬਾਣੀ ਪੜ੍ਹਨ ਦਾ ਕੀ ਮਹੱਤਵ ਹੈ, ਆਟੋਮੈਟਿਕਲੀ ਪਤਾ ਲੱਗ ਜਾਂਦਾ ਹੈ। ਤੇ ਬੱਚਿਆਂ ਨੂੰ ਆਪਾਂ ਨੇ ਬਾਣੀ ਜਿਹੜੀ ਹੈ ਇਕੱਠੇ ਇੱਕੋ ਟਾਈਮ ਤੇ ਜ਼ਰੂਰ ਪੜ੍ਹਨੀ ਸਿਖਾਉਣੀ ਹੈ। ਉਸ ਚੀਜ਼ ਦੀ ਮਹੱਤਤਾ ਬੱਚਿਆਂ ਨੂੰ ਤਾਂ ਹੀ ਪਤਾ ਲੱਗੇਗੀ। ਸੋ ਅੱਜ ਦੇ ਇਸ ਕਿਤਾਬ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੱਕ ਜਿਹੜਾ ਆਪਾਂ ਆਊਟਡੋਰ ਕੈਂਪ ਦੀ ਗੱਲ ਕਰ ਰਹੇ ਸੀਗੇ, ਉਹ ਸਾਡੀ ਪਲਾਨਿੰਗ ਚੱਲ ਰਹੀ ਹੈ। ਅਸੀਂ ਦੱਸ ਦਾਂਗੇ ਕਿ ਕਿਹੜੇ ਗੁਰਦੁਆਰੇ ਵਿੱਚ ਅਸੀਂ ਰੈਜ਼ੀਡੈਂਸ਼ੀਅਲ ਕੈਂਪ ਲਗਾਵਾਂਗੇ। ਉਹ ਰੈਜ਼ੀਡੈਂਸ਼ੀਅਲ ਕੈਂਪ ਚਾਰ ਤੋਂ ਪੰਜ ਦਿਨ ਦਾ ਹੋਏਗਾ, ਚਾਰ ਤੋਂ ਪੰਜ ਦਿਨ ਦਾ ਹੋਏਗਾ। ਉਹਦੇ ਵਿੱਚ ਬੱਚਿਆਂ ਨੂੰ ਦੇਖਾਂਗੇ, ਪਰਮਿਸ਼ਨ ਕਿਸੇ ਨੂੰ ਦੋ ਦਿਨ ਦੀ ਦੇਣੀ ਹੈ ਜਾਂ ਚਾਰ ਦਿਨ ਦੀ ਹੈ, ਬੱਚਿਆਂ ਦੇ ਉੱਪਰ ਉਹਦੀ ਇੰਡੀਪੈਂਡੈਂਸੀ ਕਿੰਨੀ ਕੁ ਬੱਚਾ ਰਹਿ ਸਕਦਾ ਉਹਦੇ ਵਿੱਚ, ਉਹਦੇ ਹਿਸਾਬ ਨਾਲ ਸਿਲੈਕਸ਼ਨ ਹੋਊਗੀ ਪ੍ਰੋਪਰ ਬੱਚਿਆਂ ਦੀ। ਉਹ ਤੁਸੀਂ ਸਾਨੂੰ ਭੇਜਣਾ ਹੈ ਕਿ ਸਾਡੇ ਕੈਂਪ ਦਾ ਬੱਚਾ ਉੱਥੇ ਰਹਿ ਸਕਦਾ। ਉਹਦੇ ਵਿੱਚ ਚੌਵੀ ਘੰਟਿਆਂ ਦੇ ਵਿੱਚ ਗੁਰਸਿੱਖ ਦੀ ਜੀਵਨੀ ਕਿੱਦਾਂ ਦੀ ਹੋਵੇ, ਅੰਮ੍ਰਿਤ ਵੇਲੇ ਕਿੰਨੇ ਵਜੇ ਉੱਠੇ, ਉਸ ਤੋਂ ਬਾਅਦ ਗੁਰਬਾਣੀ ਪੜ੍ਹਨੀ, ਉਸ ਤੋਂ ਬਾਅਦ ਫਿਰ ਆਰਾਮ ਕਰਨਾ, ਫਿਰ ਉਹਦੇ ਐਕਟੀਵਿਟੀਜ਼ ਹੋਣਗੀਆਂ, ਫਿਰ ਸ਼ਾਮੀ ਰਹਿਰਾਸ ਦਾ ਪਾਠ, ਕੀਰਤਨ ਸੋਹਿਲੇ ਦਾ ਪਾਠ, ਇਹ ਬਾਣੀਆਂ, ਮਤਲਬ ਗੁਰਸਿੱਖ ਦੀ ਜੀਵਨੀ ਕਿੱਦਾਂ ਦੀ ਹੁੰਦੀ ਹੈ ਤੇ ਉਹ ਚੀਜ਼ਾਂ ਉਹਦੇ ਵਿੱਚ ਸਿਖਾਈਆਂ ਜਾਣਗੀਆਂ। ਬਾਣੀ ਪੜ੍ਹਨੀ ਤੇ ਗੱਤਕਾ ਸਿੱਖਣਾ, ਗੱਤਕਾ ਖੇਡਣਾ, ਜੋ ਸਾਡੀਆਂ ਪਰੰਪਰਾਵਾਂ ਸੀ, ਉਹ ਇਸ ਲਈ ਕਿ ਜਿਹੜੇ ਪੜ੍ਹ ਨਹੀਂ ਸਕਦੇ, ਲੜ ਨਹੀਂ ਸਕਦੇ, ਉਹ ਗੁਲਾਮ ਬੰਦੇ ਨੇ। ਬਾਣੀ ਪੜ੍ਹਨੀ ਆਉਂਦੀ ਹੋਵੇ, ਗੱਤਕਾ ਖੇਡਣਾ ਆਉਂਦਾ ਹੋਵੇ, ਹੱਡੀਆਂ 'ਚ ਜਾਨ ਹੋਵੇ, ਦਿਮਾਗ ਦੇ ਵਿੱਚ ਗਿਆਨ ਹੋਵੇ, ਇਹੋ ਜਿਹਾ ਗੁਰਸਿੱਖ ਕਿੱਦਾਂ ਦਾ ਹੋਣਾ ਚਾਹੀਦਾ, ਉਹਨੂੰ ਅਸੀਂ ਕੋਸ਼ਿਸ਼ ਕਰਾਂਗੇ ਉਹ ਰੈਜ਼ੀਡੈਂਸ਼ੀਅਲ ਕੈਂਪ ਦੇ ਵਿੱਚ ਪ੍ਰੈਜ਼ੈਂਟ ਕਰਨ ਦੀ, ਬੱਚੇ ਨੂੰ ਤਿਆਰ ਕਰਨ ਦੀ। ਤੇ ਜਦੋਂ ਕੰਮ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਕਾਮਯਾਬ ਹੋਵੇਗਾ ਤੇ ਅਗਲੀ ਵਾਰੀ ਫਿਰ ਉਸ ਰੈਜ਼ੀਡੈਂਸ਼ੀਅਲ ਕੈਂਪ ਨੂੰ ਆਪਾਂ ਹੋਰ ਵਧਾਉਣ ਦੀ ਕੋਸ਼ਿਸ਼ ਕਰਾਂਗੇ। ਹੋਰ ਕੋਈ ਗੱਲ? ਇਜਾਜ਼ਤ ਹੈ ਜੀ? ਗਿਆਨੀ ਜੀ ਹੁਣ ਮੂਲ ਮੰਤਰ ਦਾ ਪਾਠ ਕਰਾਉਣਗੇ, ਤਾਂ ਨਹੀਂ ਰਹੂਗੀ। ਤੇ ਗੁਟਕਿਆਂ ਤੋਂ, ਕਿਤਾਬਾਂ ਤੋਂ, ਉਹਨਾਂ ਤੋਂ ਪੜ੍ਹਨ ਦੀ ਬੱਚਿਆਂ ਨੂੰ ਆਦਤ ਪਾਉਣੀ ਹੈ ਤੇ ਆਪਾਂ ਨੂੰ ਫਿਰ ਉੱਥੇ ਹੀ ਰਹਿਣਾ। ਬਸ ਮਾਈਂਡ 'ਚ ਇੱਕੋ ਰੱਖ ਕੇ ਗੱਲ ਰੱਖ ਕੇ ਜਾਣਾ, ਉੱਥੇ ਹੀ ਰਹਿਣਾ ਜੋ ਗੁਰੂ ਸਾਹਿਬਾਂ ਨੇ ਸਾਨੂੰ ਦੱਸਿਆ ਸੀ, ਜਿੱਦਾਂ ਗੁਰੂ ਸਾਹਿਬਾਂ ਨੇ ਸਿਖਾਇਆ ਸੀ ਉੱਥੇ ਹੀ ਰਹਿਣਾ, ਉੱਦਾਂ ਹੀ ਚੱਲਣਾ। ਆਪਾਂ ਆਪਣੀ ਜ਼ਿੰਦਗੀ ਚੇਂਜ ਨਹੀਂ ਕਰਨੀ। ਅਸੀਂ ਅੱਜ ਦਾ ਜਿਹੜਾ ਟਾਈਮ ਹੈ ਉਹਦੇ ਵਿੱਚ ਆਪਣੇ ਆਪ ਨੂੰ ਭੇਦ ਨਹੀਂ ਕਰਨਾ, ਉਹਨੂੰ ਅਸੈਪਟ ਨਹੀਂ ਕਰਨਾ। ਜਿੱਦਾਂ ਗੁਰੂ ਸਾਹਿਬਾਂ ਨੇ ਕਿਹਾ ਸੀ ਉੱਦਾਂ ਹੀ ਚੱਲੀ ਚੱਲੋ, ਇੱਕ ਦਿਨ ਫਿਰ ਦੁਬਾਰਾ ਰਾਜ ਸਾਡਾ ਹੋਏਗਾ। ਸੋ
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ।
ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।